ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਅੱਜ ਕੇਂਦਰ ਸਰਕਾਰ ਦੇ ਵਿਰੋਧ ਵਿੱਚ ਕਿਸਾਨ ਯੂਨੀਅਨਾਂ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ। ਸੈਂਕੜਾ ਕਿਸਾਨਾਂ ਨੇ ਆਪਣੇ ਟਰੈਕਟਰ ਰਾਹੀਂ Samana ਦੀ ਅਨਾਜ ਮੰਡੀ ਤੋਂ ਟਰੈਕਟਰ ਮਾਰਚ ਸ਼ੁਰੂ ਕੀਤਾ ਅਤੇ ਵੱਖ-ਵੱਖ ਬਾਜ਼ਾਰਾਂ ਵਿੱਚ ਇਹ ਮਾਰਚ ਕੱਢਿਆ ਗਿਆ। ਕਿਸਾਨ ਯੂਨੀਅਨ ਦੇ ਆਗੂ ਸੁਖਵਿੰਦਰ ਸਿੰਘ, ਕੁਲਬੀਰ ਸਿੰਘ ਟੋਡਰਪੁਰ ਨੇ ਦੱਸਿਆ ਕਿ ਕੇਂਦਰ ਸਰਕਾਰ ਦੀ ਮਾੜੀ ਨੀਤੀਆਂ ਨੂੰ ਦੇਖਦੇ ਜੋ ਬਿਜਲੀ ਬਿੱਲ ਦੋ ਹਜ਼ਾਰ ਪੱਚੀ, ਬੀਜਾਂ ਅਤੇ ਨਰੇਗਾ ਦਾ ਮਸਲਾ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ, ਪ੍ਰਾਈਵੇਟ ਕੰਪਨੀਆਂ ਨੂੰ ਠੇਕਾ ਦਿੱਤਾ ਜਾ ਰਿਹਾ ਹੈ। ਅੱਜ ਛੱਬੀ ਜਨਵਰੀ ਨੂੰ ਜਿੱਥੇ ਲੋਕ ਜਾਂ ਦੇਸ਼ ਵਿੱਚ ਮਨਾਈ ਜਾ ਰਹੀ ਹੈ, ਅਸੀਂ ਸੜਕਾਂ ਤੇ ਮਨਾ ਰਹੇ ਹਾਂ।
ਛੱਬੀ ਫਰ ਜਨਵਰੀ ਦਾ ਰੱਖਦੇ ਹੁੰਦੇ ਹਰ ਸਾਲ, ਜਿਵੇਂ ਅਸੀਂ ਛੱਬੀ ਜਨਵਰੀ ਨੂੰ ਦਿੱਲੀ ਗਏ ਤੇ ਤੇ ਛੱਬੀ ਨੂੰ ਉੱਥੋਂ ਜਿੱਤ ਕੇ ਆਏ ਤੇ ਜੀ। ਤੇ ਜਿਹੜੀਆਂ ਸਰਕਾਰ ਨੇ ਸਾਡੀਆਂ ਟੇਬਲ ਟਾਕ ਤੇ ਮੰਗਾਂ ਮੰਨੀਆਂ ਤੀਆਂ, ਸਰਕਾਰ ਉਹ ਵਾਅਦਾ ਕਰਕੇ ਮੁੱਕਰ ਰਹੀ ਆ। ਉਹਨੂੰ ਜਗਾਉਣ ਵਾਸਤੇ ਅਸੀਂ ਹਰ ਸਾਲ ਜੀ ਇਸੇ ਤਰ੍ਹਾਂ ਛੱਬੀ ਜਨਵਰੀ ਨੂੰ ਆਪਣੇ ਸਮਾਣੇ ਸ਼ਹਿਰ 'ਚ, ਪੂਰੇ ਪੰਜਾਬ ਦੇ ਵਿੱਚ ਅਸੀਂ ਟਰੈਕਟਰ ਮਾਰਚ ਕਰ ਰਹੇ ਹਾਂ ਜੀ।
ਪੁਰ ਜੀ, ਕਿਰਤੀ ਕਿਸਾਨ ਯੂਨੀਅਨ। ਅ, ਅੱਜ ਜੀ ਅਸੀਂ ਸਾਰੇ ਐਸਕੇਐਮ ਦੇ ਸੱਦੇ ਤੇ ਜੀ ਪੂਰੇ ਭਾਰਤ ਦੇ ਵਿੱਚ ਇਹ ਟਰੈਕਟਰ ਮਾਰਚ ਕੀਤਾ ਜਾ ਰਿਹਾ ਜੀ। ਉਸੇ ਸੱਦੇ ਨੂੰ ਲਾਗੂ ਕਰਦੇ ਹੋਏ ਅਸੀਂ Samana ਦੇ ਵਿੱਚ, ਅਸੀਂ ਸ਼ਹਿਰ ਦੇ ਵਿੱਚ ਇਹ ਮਾਰਚ ਕਰ ਰਹੇ ਹੈਗੇ ਹਾਂ। ਜਿਵੇਂ ਪ੍ਰਧਾਨ ਜੀ ਨੇ ਪਹਿਲਾਂ ਦੱਸੀ ਇਹ ਮੰਗਾਂ, ਬਿਜਲੀ ਸੋਧ ਅ, ਬਿੱਲ ਜਿਹੜਾ ਦੋ ਹਜ਼ਾਰ ਪੱਚੀ ਤੇ ਬੀਜ ਬਿੱਲ ਦੋ ਹਜ਼ਾਰ ਪੱਚੀ, ਇਸੇ ਤਰ੍ਹਾਂ ਮਨਰੇਗਾ ਹੈਗੇ ਆ, ਚਾਰ ਲੇਬਰ ਕੋਡ ਹੈਗੇ ਨੇ, ਜਿਹੜੇ ਲੋਕ ਵਿਰੋਧੀ ਫੈਸਲੇ ਜਿਹੜੀ ਸੈਂਟਰ ਸਰਕਾਰ ਲੈ ਕੇ ਆ ਰਹੀ ਹੈਗੀ ਆ, ਇਹਦੇ ਵਿਰੋਧ ਦੇ ਵਿੱਚ ਅਸੀਂ ਲਗਾਤਾਰ ਇਹ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਵੀ ਇਹ ਬਹੁਤ ਲੋਕ ਮਾਰੂ ਬਿੱਲ ਹੈਗੇ ਨੇ ਤੇ ਵਾਪਸ ਕਰਾਉਣ ਦੇ ਲਈ ਅਸੀਂ ਇਹ ਸ਼ਹਿਰ ਦੇ ਵਿੱਚ ਇਹ ਮਾਰਚ ਕਰ ਰਹੇ ਹੈਗੇ ਆ ਜੀ ਅੱਜ।
ਟਰੈਕਟਰ ਮਾਰਚ ਜਿਹੜਾ ਕੱਢਿਆ ਜਾ ਰਿਹਾ, ਕਿਉਂ ਕੱਢਿਆ ਜਾ ਰਿਹਾ ਹੈ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਸਕੱਤਰ Samana. ਜਿਹੜਾ ਇਹ ਅੱਜ ਮਾਰਚ ਕੱਢਿਆ ਜਾ ਰਿਹਾ ਹੈ, ਇਹ ਤਿੰਨ ਚਾਰ ਮੰਗਾਂ ਦਾ ਜਿਹੜੀਆਂ ਹੈਗੀਆਂ ਨੇ, ਜਿਵੇਂ ਬਿਜਲੀ ਦੋ ਹਜ਼ਾਰ ਪੱਚੀ ਬਿੱਲ ਤੇ ਇੱਕ ਬੀਜਾਂ ਦਾ ਮਸਲਾ ਹੈ ਤੇ ਇੱਕ ਨਰੇਗਾ ਦਾ ਮਸਲਾ ਹੈ। ਇਹ ਤਿੰਨ ਚਾਰ ਮੁੱਦੇ ਤਾਂ ਜਿਹੜੇ ਹੈਗੇ ਨੇ ਇਹ ਮੇਨ ਇਹਨਾਂ ਪਿੱਛੇ ਹੈ। ਬਾਕੀ ਜਿਵੇਂ ਅ, ਦਿੱਲੀ ਦਾ ਸੰਘਰਸ਼ ਲੜ ਕੇ ਆਏ ਤੇ ਉਦੋਂ ਜਿਹੜੇ ਐਮਐਸਪੀ ਦੀ ਲੜਾਈ ਤੀ ਜਾਂ ਉਦੋਂ ਇਹਨਾਂ ਨੇ ਬਿਜਲੀ ਅ, ਬਿੱਲ ਵੀ ਕਹਿੰਦੇ ਵੀ ਅਸੀਂ ਲਾਗੂ ਨਹੀਂ ਕਰਦੇ, ਉਹ ਸਾਰੇ ਗੱਲਾਂ ਤੋਂ ਜਿਹੜੀ ਸਰਕਾਰ ਮੁੱਕਰ ਗਈ। ਇਹ ਤਿੰਨ ਚਾਰ ਮੁੱਦਿਆਂ ਤੇ ਅਸੀਂ ਮੇਨ ਜਿਹੜਾ ਅੱਜ ਆਜ਼ਾਦੀ ਦਾ ਦਿਨ ਕਹਿੰਦੇ ਨੇ ਆਜ਼ਾਦੀ ਦਾ, ਪਰ ਅਸੀਂ ਉਹੀ ਗੁਲਾਮੀ ਜ਼ਿੰਦਗੀ ਜੀ ਰਹੇ ਹਾਂ, ਕਿਉਂਕਿ ਕੋਈ ਆਪਦੇ ਤੇ ਡਿਪੈਂਡ, ਆਜ਼ਾਦੀ ਦਾ ਮਤਲਬ ਹੁੰਦਾ ਆਪਦੇ ਆਪ ਤੇ ਡਿਪੈਂਡ ਹੋਣਾ। ਡਿਪੈਂਡ ਕਿੰਨੇ ਕਿਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਇਸ ਕਰਕੇ ਜਿਹੜੇ ਅੱਜ ਦੇ ਇਹ ਮੁੱਦੇ ਨੇ, ਇਹਨਾਂ ਦੇ ਵਿਰੋਧ 'ਚ ਜਿਹੜੀਆਂ ਸਰਕਾਰਾਂ ਪ੍ਰਾਈਵੇਟ ਕੰਪਨੀਆਂ ਨੂੰ ਇਹ ਦੇਣ ਜਾ ਰਹੀਆਂ ਨੇ, ਭਾਵੇਂ ਉਹ ਅ, ਬੀਜ ਬਿੱਲ ਹੈ, ਭਾਵੇਂ ਉਹ ਜਿਹੜੀ ਇੱਕ, ਅ, ਆਪਣੀ ਬਿਜਲੀ ਦਾ ਮਸਲਾ ਹੈ, ਉਹ ਉਹਦੇ ਸਬੰਧ 'ਚ ਜਿਹੜਾ ਇਹ ਰੋਸ ਮਾਰਚ ਹੈ, ਟਰੈਕਟਰ ਮਾਰਚ ਹੈ, ਉਹ ਅੱਜ ਅਸੀਂ Samana ਸ਼ਹਿਰ 'ਚ ਕੱਢ ਰਹੇ ਹਾਂ ਜੀ। ਇਹਦੇ ਕਰਕੇ ਅਸੀਂ ਜਿਹੜਾ ਮਾਰਚ ਕੱਢ ਰਹੇ ਹਾਂ।
Samana ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।